ਦੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਸਰਕਾਰ ਦੇ ਆਫਰ ਨੇ ਲੋਕਾਂ ਵਿਚਾਲੇ ਮਚਾਈ ਹਲਚਲ, ਬੱਚੇ ਪੈਦਾ ਕਰਨ ਲਈ ਮਿਲਣਗੇ ਇੱਕ ਲੱਖ ਤੀਹ ਹਜ਼ਾਰ ਰੁਪਏ, ਜਾਣੋ ਕਿਉਂ? ਸਰਕਾਰ ਇੱਕ ਅਜਿਹਾ ਆਫਰ ਲੈ ਕੇ ਆਈ ਹੈ, ਜਿਸ ਨੇ ਲੋਕਾਂ ਵਿਚਾਲੇ ਹਲਚਲ ਮਚਾ ਦਿੱਤੀ ਹੈ। ਦਰਅਸਲ ਇਹ ਆਫਰ ਚੀਨ ਦੀ ਸਰਕਾਰ ਵੱਲੋਂ ਦਿੱਤੀ ਗਈ ਹੈ। ਖਬਰਾਂ ਮੁਤਾਬਿਕ ਚੀਨ ਸਰਕਾਰ ਹੁਣ ਹਰ ਬੱਚੇ ਦੇ ਜਨਮ ਤੇ ਤਿੰਨ ਸਾਲ ਲਈ ਮਾਪਿਆਂ ਨੂੰ ਛੱਤੀ ਹਜ਼ਾਰ ਯੁਆਨ ਸਾਲਾਨਾ ਦੇਵੇਗੀ। ਇਸ ਵਿੱਚ ਤਿੰਨ ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਸ਼ਾਮਿਲ ਕੀਤਾ ਜਾਵੇਗਾ ਅਤੇ ਚੀਨੀ ਸਰਕਾਰ ਦੇ ਅਨੁਸਾਰ ਇਹ ਪਹਿਲੀ ਵਾਰ ਹੈ ਜਦੋਂ ਦੇਸ਼ ਭਰ ਵਿੱਚ ਅਜਿਹੀ ਹੀ ਬਾਲ ਦੇਖਭਾਲ ਸਬਸਿਡੀ ਯੋਜਨਾ ਲਾਗੂ ਕੀਤੀ ਜਾ ਰਹੀ ਹੈ। ਹਰ ਸਾਲ ਲਗਭਗ ਦੋ ਕਰੋੜ ਪਰਿਵਾਰਾਂ ਨੂੰ ਇਸ ਲਾਭ ਦੀ ਉਮੀਦ ਹੈ। ਸੱਤ ਸਾਲ ਤੋਂ ਚੀਨ ਵਿੱਚ ਬੱਚੇ ਦੇ ਜਨਮ ਦੀ ਦਰ ਬਹੁਤ ਘੱਟ ਗਿਆ ਹੈ। ਦਰਅਸਲ ਚੀਨ ਦੀ ਇੱਕੀ ਪਰਸੈਂਟ ਆਬਾਦੀ ਸੱਠ ਸਾਲ ਤੋਂ ਵੱਧ ਉਮਰ ਦੇ ਹੈ। ਚੀਨ ਨੇ ਲਗਭਗ ਇੱਕ ਦਹਾਕਾ ਪਹਿਲਾਂ ਆਪਣੇ ਵਿਵਾਦਪੂਰਨ ਇੱਕ ਬੱਚੇ ਦੀ ਨੀਤੀ ਨੂੰ ਖਤਮ ਕਰ ਦਿੱਤਾ ਸੀ, ਪਰ ਇਸ ਦੇ ਬਾਵਜੂਦ ਜਨਮ ਦਰ ਘਟ ਰਹੀ ਹੈ ਅਤੇ ਦੁਨੀਆ ਦੇ ਵੱਡੇ ਦੇਸ਼ਾਂ ਵਿੱਚ ਚੀਨ ਵਿੱਚ ਸਭ ਤੋਂ ਘੱਟ ਜਨਮ ਦਰ ਹੈ ਅਤੇ ਇਹ ਲਗਾਤਾਰ ਘਟ ਰਹੀ ਹੈ। ਦੋ ਹਜ਼ਾਰ ਸੋਲਾਂ ਵਿੱਚ ਚੀਨ ਵਿੱਚ ਇੱਕ ਪੁਆਇੰਟ ਅੱਠ ਕਰੋੜ ਬੱਚੇ ਪੈਦਾ ਹੋਏ ਅਤੇ ਦੋ ਹਜ਼ਾਰ ਤੇਈ ਵਿੱਚ ਇਹ ਗਿਣਤੀ ਨੱਬੇ ਲੱਖ ਰਹਿ ਗਈ ਅਤੇ ਸਿਰਫ ਸੱਤ ਸਾਲ ਵਿੱਚ ਚੀਨ ਵਿੱਚ ਬੱਚੇ ਦਾ ਜਨਮ ਦਰ ਪੰਜਾਹ ਪਰਸੈਂਟ ਤੋਂ ਪੰਜਾਹ ਪਰਸੈਂਟ ਘਟ ਗਿਆ। ਦੋ ਹਜ਼ਾਰ ਚੌਵੀ ਵਿੱਚ ਆਬਾਦੀ ਵਿੱਚ ਥੋੜ੍ਹਾ ਜਿਹਾ ਵਾਧਾ ਹੋ ਕੇ ਨੌ ਪੁਆਇੰਟ ਪੰਜ ਮਿਲੀਅਨ ਹੋ ਗਿਆ ਤੇ ਪਰ ਕੁੱਲ ਆਬਾਦੀ ਵਿੱਚ ਗਿਰਾਵਟ ਜਾਰੀ ਹੈ, ਕਿਉਂਕਿ ਮੌਤ ਦਰ ਜਨਮ ਦਰ ਤੋਂ ਵੱਧ ਹੈ। ਧੰਨਵਾਦ।